ਹੈਲੋ ਦੋਸਤੋ, ਬੈਸਟ ਫਿਊਚਰ ਐਜੂਕੇਸ਼ਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜੋ ਬਾਬਾ ਫਰੀਦ University of Health Science Faridkot ਵੱਲੋਂ ਵੱਖ-ਵੱਖ ਭਰਤੀਆਂ ਦੇ ਜੋ ਐਗਜ਼ਾਮ ਲਏ ਜਾ ਰਹੇ ਨੇ, ਜਿਵੇਂ ਕਿ ਡਰਾਈਵਰ ਅਤੇ ਫਾਇਰਮੈਨ ਦਾ ਜੋ ਐਗਜ਼ਾਮ ਹੋਣਾ ਹੈ, ਜਿਵੇਂ ਡਰਾਈਵਰ ਦਾ ਚੌਵੀ ਜਨਵਰੀ ਨੂੰ ਹੋਣ ਜਾ ਰਿਹਾ ਹੈ ਐਂਡ ਸਤਾਈ ਜਨਵਰੀ ਨੂੰ ਹੋਣ ਜਾ ਰਿਹਾ ਹੈ ਫਾਇਰਮੈਨ ਦਾ ਐਗਜ਼ਾਮ। ਤਾਂ ਇਹਨਾਂ ਦੋਨਾਂ ਪੇਪਰਾਂ ਲਈ ਜੋ ਆਪਣੇ ਵੱਲੋਂ ਪੇਪਰ ਏ ਤੇ ਪੇਪਰ ਬੀ, ਮਤਲਬ ਕਿ ਤੁਹਾਡਾ ਜੋ ਸੌ ਨੰਬਰ ਦਾ ਪੇਪਰ ਹੋਣਾ, ਇਹਦੇ ਵਿੱਚ ਪੰਜਾਹ ਨੰਬਰ ਦਾ ਤੁਹਾਡਾ ਜੋ ਪੇਪਰ ਏ ਰਹੇਗਾ ਸਿਰਫ ਪੰਜਾਬੀ ਦਾ, ਐਂਡ ਜੋ ਪੰਜਾਹ ਨੰਬਰ ਦਾ ਤੁਹਾਡਾ ਜੋ ਮੇਨ ਪੇਪਰ ਹੋਣਾਗਾ, ਮਤਲਬ ਇਹਦੇ ਪੰਜਾਹ ਨੰਬਰ ਵਿੱਚੋਂ ਹੀ ਤੁਹਾਡੀ ਸਿਲੈਕਸ਼ਨ ਹੋਣੀ ਹੈ। ਤਾਂ ਇਹਨਾਂ ਦੋਨਾਂ ਪੇਪਰਾਂ ਲਈ ਆਪਣੇ ਵੱਲੋਂ ਜੋ ਨੋਟਸ ਰੈਡੀ ਕੀਤੇ ਗਏ ਨੇ, ਤਾਂ ਤੁਸੀਂ ਨੋਟਸ ਬਾਈ ਕਰਨ ਲਈ ਤੁਸੀਂ ਐਪ ਡਾਊਨਲੋਡ ਕਰ ਲੈਣਾ ਹੈ ਬੈਸਟ ਫਿਊਚਰ ਐਜੂਕੇਸ਼ਨ। ਠੀਕ ਹੈ ਜੀ, ਪਲੇ ਸਟੋਰ ਵਿੱਚ ਜਾ ਕੇ best future education app download ਕਰ ਲੈਣਾ ਹੈ ਐਂਡ ਉੱਥੇ ਤੁਹਾਨੂੰ ਜੋ ਫੋਲਡਰ ਮਿਲ ਜਾਣਾ ਹੈ ਆਪਣਾ ਡਰਾਈਵਰ ਅਤੇ ਫਾਇਰਮੈਨ ਐਗਜ਼ਾਮ ਰਿਲੇਟਡ, ਤਾਂ ਤੁਸੀਂ ਉਸ ਨੂੰ ਬਾਈ ਕਰ ਲੈਣਾ। ਫੀਸ ਬਿਲਕੁਲ ਘੱਟ ਹੈ। ਬਟ ਜੇਕਰ ਤੁਹਾਡੇ ਕੋਲੇ ਐਂਡਰੋਇਡ ਫੋਨ ਨਹੀਂ ਹੈ, ਆਈਫੋਨ ਹੈ, ਤਾਂ ਤੁਸੀਂ ਡਾਇਰੈਕਟ WhatsApp message ਕਰਨਾ ਹੈ seven zero eight seven six seven zero eight seven six seven one three four five। ਠੀਕ ਹੈ ਜੀ, ਇਹਦੇ WhatsApp message ਕਰ ਦੇਣਾ ਹੈ ਤੇ ਡਾਇਰੈਕਟ ਹੀ ਤੁਸੀਂ ਨੋਟਸ ਬਾਈ ਕਰ ਸਕਦੇ ਹੋ। ਐਂਡ ਜੇਕਰ ਤੁਸੀਂ ਹੋਰ ਪੋਸਟਾਂ ਅਪਲਾਈ ਕੀਤੀਆਂ ਨੇ, ਕਿਉਂਕਿ ਕਾਫੀ ਪੋਸਟਾਂ ਦਾ ਜੋ ਐਗਜ਼ਾਮ ਹੈ ਉਹਨਾਂ ਵਿੱਚ ਪੇਪਰ ਏ ਤਾਂ ਹੋਣਾ ਹੀ ਹੈ, ਮਤਲਬ ਕਿ ਪੰਜਾਬੀ ਦਾ ਪੇਪਰ ਪੰਜਾਹ ਨੰਬਰ ਦਾ ਤਾਂ ਹੋਣਾ ਹੀ ਹੈ, ਤਾਂ ਉਹ ਕੈਂਡੀਡੇਟ ਸਿਰਫ ਪੰਜਾਬੀ ਦਾ ਪੇਪਰ ਬਾਈ ਕਰ ਸਕਦੇ ਨੇ। ਠੀਕ ਹੈ ਜੀ, ਤਾਂ ਤੁਸੀਂ ਸਿਰਫ ਮੈਸੇਜ ਕਰ ਦੇਣਾ ਹੈ seven zero eight seven six seven one three four five। ਠੀਕ ਹੈ, WhatsApp message ਕਰਕੇ ਤੁਸੀਂ ਜੋ ਨੋਟਸ ਬਾਈ ਕਰ ਸਕਦੇ ਹੋ ਸਿਰਫ ਪੰਜਾਬੀ ਦੇ ਪੇਪਰ ਲਈ। ਬਟ ਜੇਕਰ ਤੁਸੀਂ ਡਰਾਈਵਰ ਤੇ ਫਾਇਰਮੈਨ ਦਾ ਐਗਜ਼ਾਮ ਦੇਣਾ ਹੈ, ਇਸ ਦੇ ਜੋ ਫੁੱਲ ਸਿਲੇਬਸ ਦੇ ਤੁਹਾਨੂੰ ਜੋ ਨੋਟਸ ਪ੍ਰੋਵਾਈਡ ਕੀਤੇ ਜਾ ਰਹੇ ਨੇ, ਤਾਂ ਤੁਸੀਂ ਜਲਦੀ ਹੀ ਜਾ ਕੇ ਤੁਸੀਂ ਐਪ ਡਾਊਨਲੋਡ ਕਰ ਲੈਣਾ ਹੈ, ਨਹੀਂ ਫਿਰ ਤੁਸੀਂ WhatsApp message ਕਰ ਸਕਦੇ ਹੋ। ਧੰਨਵਾਦ।